ਜਿਸ ਤਰ੍ਹਾਂ ਕਿ Mangal 7th Son YouTube channel ਆਪਣੇ ਸਰੋਤਿਆਂ ਨੂੰ ਕੁਛ ਨਾ ਕੁਛ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ, ਅਜਿਹਾ ਹੀ ਅੱਜ ਇੱਕ ਸ਼ਾਪਿੰਗ ਮਾਲ ਦੇ ਵਿੱਚ ਪਹੁੰਚਿਆ ਹੈ Mangal 7th Son, ਔਰ ਇਸ ਦੇ ਵਿੱਚ ਇੱਕ ਫਰੈਸ਼ Handmade ਕਾਸਮੈਟਿਕ ਲਸ਼ ਦੁਕਾਨ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਆਈਟਮਸ ਵਗੈਰਾ ਮਿਲਦੀਆਂ ਨੇ, ਜਿਹੜੀਆਂ ਕਿ ਫੇਸ ਵਾਸ਼ ਲੈ ਲਓ ਜਾਂ ਕਰੀਮਸ ਜਾਂ ਹੋਰ ਵੀ ਕਈ ਕਿਸਮ ਦੀਆਂ ਜਿਹੜੀਆਂ ਚੀਜ਼ਾਂ ਨੇ ਇਸ ਲਸ਼ ਫਰੈਸ਼ Handmade ਕਾਸਮੈਟਿਕ, ਹਰ ਚੀਜ਼ ਇੱਥੇ Handmade ਹੈ ਇਹਨਾਂ ਦੇ ਕੋਲ, ਜਿੰਨੀ ਵੀ ਤਿਆਰ ਕੀਤੀ ਜਾਂਦੀ ਹੈ। ਇਹ ਨੇ ਡਰੈਗਨ ਐਗਸ। ਇਹ ਕਹਿਣ ਨੂੰ ਜਾਂ ਲਿਖਿਆ ਜਿਸ ਤਰ੍ਹਾਂ ਉਹ ਲੱਗਦਾ ਵੀ ਕੋਈ ਐਗ ਹੈ, ਡਰੈਗਨ ਐਗ ਹੈ, ਪਰ ਇਹ ਡਰੈਗਨ ਓਰੀਜਨਲ ਐਗ ਨਹੀਂ। ਇਹ ਇਸ ਤਰ੍ਹਾਂ ਦੇ ਬਾਲ ਨੇ ਜਿਹੜੇ ਕਿ ਜਦੋਂ ਉਹਨੂੰ ਇਸ ਤਰ੍ਹਾਂ ਹੀ ਕਿਸੇ ਪਾਣੀ ਦੇ ਟੱਬ ਵਿੱਚ ਪਾ ਲਿਆ ਜਾਂਦਾ ਹੈ ਜਾਂ ਪੂਲ ਵਿੱਚ ਪਾ ਲਿਆ ਜਾਂਦਾ ਹੈ, ਤੇ ਇਹਦੇ ਵਿੱਚੋਂ ਬਬਲਸ ਬਣ ਬਣ ਕੇ ਬਾਹਰ ਨਿਕਲਦੇ ਨੇ, ਜਿਨ੍ਹਾਂ ਦੀ ਕੋਈ ਕੀਮਤ ਵੀ ਬਹੁਤੀ ਜ਼ਿਆਦਾ ਨਹੀਂ। ਇਹਨੂੰ ਬਾਥ ਬੰਬ ਵੀ ਇਸੇ ਕਰਕੇ ਕਿਹਾ ਜਾਂਦਾ ਹੈ, ਕਿਉਂਕਿ ਇਹਨੂੰ ਨਹਾਉਣ ਲੱਗਿਆਂ ਜਦੋਂ ਉਸ ਟੱਬ ਦੇ ਵਿੱਚ ਪਾ ਲਿਆ ਜਾਂਦਾ ਹੈ ਤੇ ਸਾਰਾ ਹੀ ਟੱਬ ਜਿਹੜਾ ਵਾ ਉਹ ਬਬਲਸ ਦੇ ਨਾਲ ਭਰ ਜਾਂਦਾ ਹੈ। ਇਸੇ ਤਰ੍ਹਾਂ ਹੋਰ ਕਾਫੀ ਆਈਟਮਜ਼ ਨੇ ਜਿਹੜੀਆਂ ਕਿ ਬਾਥ ਕਰਨ ਵਾਲੀ, ਨਹਾਉਣ ਵਾਲੀ ਸਾਰੀਆਂ ਹੈਗੀਆਂ। ਔਰ ਕਾਫੀ ਗਿਫਟ ਪੈਕ ਵੀ ਨੇ ਇਹਨਾਂ ਦੇ ਕੋਲ। ਇਹ ਨੇ ਲਿਪ ਗਲੌਸ ਜੈਲੀ, ਜਿਹੜੀਆਂ ਕਿ ਕੋਈ ਕੈਮੀਕਲ ਨਹੀਂ ਇਹਨਾਂ ਦੇ ਵਿੱਚ ਤੇ ਨੇਚਰਲ ਗ੍ਰੈਨੂਲ ਨੇ ਇਹਦੇ ਵਿੱਚ, ਤੇ ਇਹ ਤੁਸੀਂ ਆਪਣੇ ਹੱਥਾਂ ਨੂੰ ਲਾ ਕੇ ਚੈੱਕ ਵੀ ਕਰ ਸਕਦੇ ਹੋ।
ਇਹ ਜੋ ਨੇ, ਇਹ ਹੈ ਸਕਿਨ ਟਿੰਟ, ਜਿਵੇਂ ਕਿ ਜਦੋਂ ਆਪਣੇ ਆਪ ਨੂੰ ਕੁਝ ਤੁਸੀਂ ਚਮਕ ਦੇਣੀ ਆ ਸਕਿਨ ਤੇ ਉਹ। ਇਹ ਹੈਗਾ ਆਈਲਾਈਨਰ ਅੱਖਾਂ ਤੇ ਲਗਾਉਣ ਵਾਲਾ। ਇਹ ਲਿਪ ਸਕਰਬ, ਜਿਵੇਂ ਬੁੱਲ੍ਹ ਫੱਟੇ ਰਹਿੰਦੇ ਨੇ, ਫੱਟੇ ਬੁੱਲ੍ਹਾਂ ਦੇ ਉੱਤੇ ਲਗਾਉਣ ਲਈ ਹੈਗਾ ਸਕਰਬ ਜਿਹਾ।
ਡਿਫਰੈਂਟ ਫਲੇਵਰਸ ਨੇ, ਜਿਵੇਂ ਆ ਹੈਗਾ bubble gum, unicorn, sticky date, watermelon, honey, mint and cherry. ਇਹ ਡਿਫਰੈਂਟ ਤਰ੍ਹਾਂ ਦੇ ਫਲੇਵਰਸ ਨੇ।
ਇਹ ਜਿੰਨੇ ਵੀ ਇਹਦੇ ਚ ਫਲੇਵਰ ਨੇ, ਸਾਰੇ ਨੇਚਰਲ ਪਾਏ ਹੋਏ ਨੇ?
ਨੈਚੁਰਲ ਫਲੇਵਰ, ਨੈਚੁਰਲ ਉਹਨਾਂ ਨੇ ਪਾਇਆ ਹੋਇਆ ਇਹਦੇ ਵਿੱਚ ਸਾਰੇ ਇੰਗਰੀਡੀਐਂਟ। ਹਾਰਸ਼ ਕੈਮੀਕਲਸ ਬਹੁਤ ਘੱਟ ਨੇ। ਸੋ ਜਿਵੇਂ ਆਇਲ ਹੀ ਹੈ ਮੋਸਟਲੀ, ਸ਼ੂਗਰ ਹੈ, ਪਲਮ ਆਇਲ ਹੈ, ਸੋ ਨੈਚੁਰਲ ਇੰਗਰੀਡੀਐਂਟਸ ਨੇ। ਇਹ ਮਸਕਾਰਾ, ਇਹ ਹੈਗਾ ਫੇਸ਼ੀਅਲ ਕਲੀਨਰ, ਫੇਸ ਵਾਸ਼ ਕਰਨ ਲਈ। ਇਹ ਵੀ ਫੇਸ਼ੀਅਲ ਕਲੀਨਰ ਹੈ, ਦੋ ਡਿਫਰੈਂਟ ਬਲੈਂਡ ਨੇ। ਸੋ ਇੱਥੇ ਤੁਹਾਡੇ ਕੋਲ ਹੈਗੇ ਮਾਊਥ ਵਾਸ਼ ਟੈਬ, ਜਿਵੇਂ ਕਿ ਤੁਸੀਂ ਤੁਹਾਡੇ ਮੂੰਹ ਦੇ ਵਿੱਚ ਅਗਰ ਕੋਈ ਆਉਂਦੀ ਹੈ ਸਮੈਲ ਐਂਡ ਆਲ that, ਉਹਦੇ ਲਈ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਤੁਸੀਂ ਇਹਦੀ ਖੁਸ਼ਬੂ ਵੀ ਤੁਸੀਂ ਦੇਖ ਸਕਦੇ ਹੋ।
ਹਾਂ, ਇਹਦਾ ਇੱਕ ਪੀਸ ਲੈ ਕੇ ਮੂੰਹ 'ਚ ਪਾ ਸਕਦਾ ਮੈਂ?
ਹਾਂਜੀ।
ਤਾਂ ਮੇਰੇ ਅੰਦਰ ਦੀ ਵੀ ਜਿਹੜੀ ਮੂੰਹ ਦੀ ਸਮੈਲ ਹੈ, ਠੀਕ ਰਵੇ।
ਜੀ, ਬਿਲਕੁਲ ਲੈ ਸਕਦੇ ਹੋ।
ਹਾਂ, ਇਹਦਾ ਟੇਸਟ ਵੀ ਬਹੁਤ ਵਧੀਆ।
ਹਾਂਜੀ, ਇਹਦੇ ਚ ਮਿੰਟ ਦੀ ਸਮੈਲ ਹੈ, ਹੈ ਨਾ?
ਹਾਂ, ਮਿੰਟ ਦੀ।
ਮਿੰਟ ਦਾ ਟੇਸਟ ਤੁਹਾਨੂੰ ਮੈਂ ਆ ਦਿੰਨੀ ਆ, ਖਾ ਲਓ।
ਕਿੱਦਾਂ ਦਾ ਟੇਸਟ ਲੱਗ ਰਿਹਾ ਤੁਹਾਨੂੰ ਇਹਦਾ?
ਕਿਵੇਂ ਦਾ ਟੇਸਟ ਹੈ? ਮਿੰਟ ਵਾਲਾ ਟੇਸਟ ਹੈ।
ਮਿੰਟ ਵਰਗਾ ਟੇਸਟ ਆ, ਮਿੰਟ ਵਰਗਾ।
ਪੁਦੀਨੇ ਵਰਗਾ ਕਿ ਮਿੰਟ ਵਰਗਾ?
ਪੁਦੀਨੇ ਵਰਗਾ।
ਲਈ ਕੰਮ ਆਉਂਦੇ ਇਹ ਸ਼ੈਂਪੂ ਬਾਰਸ, ਤੇ ਡਿਫਰੈਂਟ ਚੀਜ਼ਾਂ ਦੇ ਲਈ ਡਿਫਰੈਂਟ ਨੇ। ਇਹ ਸਾਡਾ ਬੈਸਟ ਸੈਲਰ ਆ। ਠੀਕ ਹੈ।
ਨਹੀਂ, ਆਮ ਤੌਰ ਤੇ ਤਾਂ ਦੇਖਿਆ ਵੀ ਸ਼ੈਂਪੂ ਜਿੰਨੇ ਵੀ ਨੇ ਲਿਕੁਇਡ ਫਾਰਮ 'ਚ ਹੈ, ਪਰ ਇਹ ਹੈਗਾ ਹਾਰਡ ਹੈ, ਜਿੱਦਾਂ ਸਾਬਣ ਹੁੰਦਾ ਉਸ ਤਰ੍ਹਾਂ ਹੈ, ਸਾਬਣ ਦੀ ਟਿੱਕੀ ਵਾਂਗ।
ਹਾਂਜੀ। ਹਾਂਜੀ ਜੀ, ਇਹ ਸਕੈਲਪ ਨੂੰ ਕਾਫੀ ਅੱਛੇ ਤਰੀਕੇ ਨਾਲ ਕਲੀਨ ਕਰਦਾ ਹੈਗਾ। ਸੋ ਇਹ ਕੰਡੀਸ਼ਨਿੰਗ ਵੀ ਨਾਲ ਦੀ ਨਾਲ ਕਰਦਾ, ਸ਼ੈਂਪੂ ਤੇ ਕੰਡੀਸ਼ਨਰ ਦੋਨੋਂ। ਐਵੇਂ ਆਪਾਂ ਕੋਲ ਬਨਾਨਾ ਕੰਡੀਸ਼ਨਰ ਹੈ, ਤੁਸੀਂ ਦੇਖ ਸਕਦੇ ਹੋ ਕਾਫੀ ਅੱਛੀ ਕੰਸਿਸਟੈਂਸੀ ਹੈ ਇਹਦੀ। ਤੇ ਇਹ ਆਪਣੇ ਕੋਲ ਕੰਡੀਸ਼ਨਰ ਹੈ। ਸੋ ਜਿਵੇਂ ਜਿਹੜੇ ਲੋਕੀ ਆਪਣੇ ਵਾਲ ਰੰਗ ਕਰਾ ਕੇ ਰੱਖਦੇ ਆ, ਜਿਨ੍ਹਾਂ ਨੇ ਚਿੱਟੇ ਕਰਾਏ ਹੁੰਦੇ, ਬਲੀਚਡ ਵਾਲ ਹੁੰਦੇ ਆ, ਉਹ ਫਿਰ ਹੌਲੀ ਹੌਲੀ ਔਰੇਂਜ ਹੋਣ ਲੱਗ ਜਾਂਦੇ ਆ, ਤਾਂ ਉਹ ਔਰੇਂਜ ਨੂੰ ਚਿੱਟੇ ਰੱਖਣ ਲਈ ਇਹ ਵਾਇਲਟ ਕਲਰ ਦਾ ਜਿਹੜਾ ਇਹ ਯੂਜ਼ ਹੁੰਦਾ ਕੰਡੀਸ਼ਨਰ। ਸੀ ਸਾਲਟ ਹੈ, ਸਰੀਰ ਦੀਆਂ ਕਈ ਬਿਮਾਰੀਆਂ, ਮਸਲ ਏਕ ਜੋ ਹੈ ਉਹ ਸੀ ਸਾਲਟ ਨਾਲ ਨਹਾਤਿਆਂ ਤੁਹਾਨੂੰ ਆਰਾਮ ਮਿਲਦਾ। ਤੁਸੀਂ ਟੱਬ 'ਚ ਪਾ ਕੇ ਫਿਰ ਉਹਦੇ 'ਚ ਬੈਠੇ ਰਹਿੰਦੇ ਹੋ, ਤੁਹਾਨੂੰ ਆਰਾਮ ਮਿਲਦਾ। ਟਰਾਈ ਕਰੋ, ਜਿੰਨੇ ਸਾਡੇ ਸਾਬਣ ਪਏ ਨੇ, ਡਿਫਰੈਂਟ ਖੁਸ਼ਬੂਆਂ ਨੇ, ਡਿਫਰੈਂਟ ਉਹਦੇ ਟੈਕਸਚਰ ਨੇ। ਜਿਵੇਂ ਆਹ ਤੁਸੀਂ ਕਾਫੀ ਖੜਬੜਾ ਆ, ਇਹ ਜਿਵੇਂ ਅੱਡੀਆਂ ਉੱਡੀਆਂ ਸਾਫ਼ ਕਰਨ ਲਈ।
ਹਾਂ, ਇਹ ਤਾਂ ਮਸਾਜ ਵੀ ਕਰ ਦਿੰਦਾ ਇੱਕ ਕਿਸਮ ਦਾ ਸਰੀਰ ਤੇ ਸਾਬਣ ਲਾਉਣ ਨਾਲ।
ਜੀ, ਇਹ ਆਰਗਨ ਆਇਲ ਦਾ ਸਾਬਣ ਹੈ। ਇਹਦੇ ਵਿੱਚ ਤੁਸੀਂ ਦੇਖੋ ਕਿੰਨਾ ਸੌਫਟ ਹੈ ਇਹ, ਹੈ ਨਾ? ਤੇ ਰੋਜ਼ ਪੈਟਲ ਲੱਗੇ ਹੋਏ ਨੇ, ਆਰਗਨ ਆਇਲ ਦਾ ਬਣਿਆ ਹੋਇਆ। ਇਹ ਕੰਫਰਟਰ ਸੋਪ ਹੈ, ਇਹਦੇ ਨਾਲ ਨੀਂਦ ਵਧੀਆ ਆਉਂਦੀ ਹੈ ਬਾਅਦ ਚੋਂ ਨਹਾਉਣ ਤੋਂ ਬਾਅਦ ਤੁਸੀਂ ਰਾਤ ਨੂੰ ਇਹਦੇ ਨਾਲ ਨਹਾ ਕੇ ਸੋਵੋ। ਇਹ ਹਨੀ ਵਾਲੇ ਨੇ, ਇਹਦੇ ਨਾਲ you know smooth ਰਹਿੰਦੀ ਸਕਿਨ। ਤੁਸੀਂ ਬੱਚਿਆਂ ਤੇ ਵਰਤ ਸਕਦੇ ਹੋ, ਬੱਚਿਆਂ ਲਈ ਬਹੁਤ ਵਧੀਆ ਇਹ। ਸੋ ਡਿਫਰੈਂਟ ਇਹ ਕਰਮਾ ਸੋਪ ਹੈ। ਖੁਸ਼ਬੂਆਂ ਬਹੁਤ ਅੱਛੀਆਂ ਨੇ, ਖੁਸ਼ਬੂ ਲੈ ਕੇ ਦੇਖੋ ਤੁਸੀਂ।
ਰੋਜ਼ ਹੈ ਨਾ।
ਇਹ ਉਹਦਾ ਕਾਰੀਗਰੀ ਕੀਤੀ ਹੋਈ ਹੈ। ਇਹ ਅਸੀਂ ਸੈਂਪਲ ਰੱਖੇ ਹੋਏ ਨੇ ਡਿਫਰੈਂਟ ਡਿਫਰੈਂਟ ਫੇਸ ਮਾਸਕ ਦੇ। ਸੋ ਤੁਸੀਂ ਦੇਖਦੇ ਹੋ, ਇਹ ਮਾਚਾ ਫੇਸ ਮਾਸਕ ਹੈ। ਇਹ ਕੋਈ ਵੀ ਇੰਪਿਉਰਿਟੀਜ਼, ਐਂਟੀ ਏਜਿੰਗ, ਉਹ ਸਭ ਲਈ ਹੈ। ਇਹ ਟਰਮਰਿਕ ਹੈਗਾ, ਆਪਣੀ ਹਲਦੀ, ਹਲਦੀ ਵਾਲਾ ਮਾਸਕ ਹੈ। ਹਲਦੀ ਨਾਲ ਤੁਹਾਨੂੰ ਪਤਾ ਰੰਗ ਨਿਖਰਦਾ ਆ, ਔਰੇਂਜ ਪਾਇਆ ਹੋਇਆ ਇਹਦੇ 'ਚ, ਇਹਦੇ ਨਾਲ ਰੰਗ ਸਾਫ਼ ਹੁੰਦਾ। ਇਹ ਸੀਵੀਡ ਤੇ ਨਾਲ ਬੇਜ਼ਲ, ਇਹ ਤੁਸੀਂ ਦੇਖ ਸਕਦੇ ਹੋ ਬੇਜ਼ਲ, ਰੋਜ਼ਮੈਰੀ ਹੈ ਇਹਦੇ ਵਿੱਚ। ਇਹ ਕਾਫੀ ਜਿੱਦਾਂ ਸਕਰਬ ਦਾ ਕੰਮ ਕਰਦਾ। ਇਸ ਤੋਂ ਇਲਾਵਾ ਇਹ ਆਪਣੇ ਕੋਲ ਫੇਸ ਮਾਸਕ ਹੈ, ਇਹ ਫਰੈਸ਼ ਹੈ, ਇਹਦੇ 'ਚ ਥੋੜ੍ਹਾ ਜਿਹਾ ਮਿੰਟ ਵੀ ਹੈ, ਇਹ ਤੁਹਾਨੂੰ ਇੱਕਦਮ ਜਗਾ ਦੂਗਾ। ਜਿਵੇਂ ਸਵੇਰੇ ਉੱਠ ਕੇ ਤੁਸੀਂ ਇਹ ਮਾਸਕ ਲਗਾਉਂਦੇ ਹੋ, ਇਹ ਤੁਹਾਨੂੰ ਫਰੈਸ਼ ਕਰ ਦੂਗਾ। ਉਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਨੇ, ਜਿਵੇਂ ਚਾਕਲੇਟ ਮਾਸਕ ਹੈਗਾ ਆਪਣੇ ਕੋਲ, ਕੀਵੀ ਮਾਸਕ ਵੀ ਹੈਗਾ। ਡਿਫਰੈਂਟ ਡਿਫਰੈਂਟ ਮਾਸਕ ਨੇ ਜਿਹੜੇ ਕਿ ਇੱਥੇ ਆ ਕੇ ਟਰਾਈ ਕਰ ਸਕਦੇ ਹੋ ਤੁਸੀਂ। ਲਵੋ, ਆਪਣੇ ਹੱਥ ਤੇ ਲਗਾਵੋ, ਟੈਸਟ ਕਰੋ, ਦੇਖੋ ਕਿ ਫੀਲ ਕੀ ਆਉਂਦੀ ਹੈ ਇਹਦੀ। ਫਿਰ ਉਸ ਤੋਂ ਬਾਅਦ ਤੁਹਾਡੇ ਲਈ ਪਾਣੀ ਰੱਖਿਆ ਹੋਇਆ, ਤੁਸੀਂ ਇਹਦੇ 'ਚ ਵਾਈਪ ਕਰ ਲਓ। ਤੁਸੀਂ ਦੇਖੋ ਕਿ ਵੀ ਸਾਫ਼ ਹੁੰਦਾ ਹੈ ਨਾ ਹੱਥ, ਆਲਰੇਡੀ ਦੇਖ ਸਕਦੇ ਹੋ ਕਿ ਰੰਗ ਸਾਫ਼ ਹੋ ਰਿਹਾ। ਇਹ ਟਿਸ਼ੂ ਰੱਖੇ ਹੋਏ ਨੇ, ਇਹ ਤੁਸੀਂ ਵਾਈਪ ਕਰ ਸਕਦੇ ਹੋ। ਆਹ ਬਹੁਤ ਵਧੀਆ ਚੀਜ਼ ਹੈ, ਇਹ ਹੈਗਾ ਸਕਰਬ ਵਾਲਾ। ਤੁਸੀਂ ਦੇਖੋ ਬਾਹਰ ਪੱਥਰ ਵਾਲੀ ਫੀਲ ਹੈ ਇਹਦੀ, ਪਿੱਛੇ ਸਾਬਣ ਹੈ। ਇਹ ਹਾਰਡ ਹੈ ਤੇ ਸਾਬਣ ਹੈ। ਸੇਮ ਵੇ ਤੁਸੀਂ ਦੇਖ ਸਕਦੇ ਹੋ, ਆਹ ਹਾਰਡ ਬਿਟ ਹੈ। ਇਹਦੇ ਨਾਲ ਕੋਈ ਵੀ ਸਖਤ ਕੂਹਣੀਆਂ ਕਾਹਣੀਆਂ, ਆਹ ਚੀਜ਼ਾਂ ਇਹ ਸਾਫ਼ ਕਰਨ ਦੇ ਲਈ ਹੈ। ਇਹ ਟਰਾਈ ਕਰ ਸਕਦੇ ਹੋ ਤੁਸੀਂ। ਹਾਂਜੀ, ਇਹ ਤੁਸੀਂ ਇੱਥੇ ਟਰਾਈ ਕਰਨ ਲਈ ਦਿੱਤਾ ਜਾਂਦਾ ਤੁਹਾਨੂੰ।
ਇਹ ਸ਼ਾਵਰ ਜੈਲੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਯੂਜ਼ ਕਰਦੇ ਨੇ, ਹੈ ਨਾ? ਤੇ ਡਿਫਰੈਂਟ ਬੱਚਿਆਂ ਲਈ ਛੋਟੇ ਬਾਥ ਬੰਬ ਹੈਗੇ ਨੇ, ਸ਼ਾਵਰ ਬੰਬ। ਇਹ ਤੁਹਾਨੂੰ ਟਰਾਈ ਕਰਨ ਲਈ ਰੱਖਿਆ ਹੋਇਆ। ਇਹ ਆਪਣਾ ਸ਼ੂਗਰ ਦਾ ਬਣਿਆ ਹੋਇਆ, ਸੋ ਇਹ ਸ਼ੂਗਰ ਤੋਂ ਬਣਦਾ ਹੈ। ਇਹ ਬਾਡੀ ਸਕਰਬ ਹੈ ਨਾ, ਪੋਲਿਸ਼ਿੰਗ ਆ ਜਾਂਦੀ ਹੈ ਬਾਡੀ ਤੇ।